ਕੀ ਕੰਮ ਕਰਦੇ ਭਾਈ ਤੁਸੀਂ?
ਮੈਂ ਗੇੜਾ ਲਾਨਾ ਕੱਪੜੇ ਦਾ ਭਾਜੀ ਪਿੰਡਾਂ 'ਚ,
ਕਾਹਤੇ?
ਸਾਈਕਲ 'ਤੇ ਜੀ।
ਸਾਈਕਲ ਤੇ ਗੇੜਾ ਲਾਉਂਦੇ ਹੋ?
ਹਾਂਜੀ ਹਾਂਜੀ
ਕੱਪੜਾ ਜਿੱਦਾਂ?
ਹਾਂਜੀ, ਰੈਡੀਮੇਡ ਸਰ, ਜਿੱਦਾਂ ਗੇੜਾ ਲਾਨਾ ਪੰਜ ਛੇ ਹਜ਼ਾਰ ਦਾ, ਦਸ ਹਜ਼ਾਰ ਦਾ ਕੱਪੜਾ ਲਿਆ ਕੇ ਗੇੜਾ ਲਾਨਾ ਜੀ। ਹਾਂਜੀ, ਡੈਡੀ ਹੈ ਨਹੀਂ ਗੇ ਜੀ, ਇਕੱਲਾ ਹੀ ਆ ਬਸ, ਮੰਮੀ ਆ, ਡੈਡੀ ਆ।
ਇੱਕ ਮਿਹਨਤੀ ਇਨਸਾਨ ਕਿਰਤ ਕਰਕੇ ਆਪਣਾ ਘਰ ਚਲਾਉਣ ਦੀ ਕੋਸ਼ਿਸ਼ ਕਰਦਾ, ਸੋ ਫਿਰ ਵੀ ਉਸ ਇਨਸਾਨ ਦੀਆਂ ਜਿਹੜੀਆਂ ਲੋੜਾਂ ਉਹ ਪੂਰੀਆਂ ਨਹੀਂ ਹੋ ਰਹੀਆਂ। ਸੋ ਕਿੱਦਾਂ ਉਹਦਾ ਜਿਹੜਾ ਦਿਨ ਲੰਘਦਾ ਹੋਊਗਾ, ਕਿੱਦਾਂ ਉਹਦੀ ਰਾਤ ਲੰਘਦੀ ਹੋਊਗੀ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਇਹੋ ਜਿਹੇ ਇਨਸਾਨਾਂ ਦੀ ਪਿੰਡ ਪੱਧਰ 'ਤੇ ਜਿਹੜੀ ਮਦਦ ਕੀਤੀ ਜਾਣੀ ਚਾਹੀਦੀ ਹੈ। ਸੋ ਪਿੰਡਾਂ ਦੇ ਵਿੱਚ ਬੜੇ ਵੀਰ ਨੇ ਜਿਨ੍ਹਾਂ ਨੂੰ ਸੱਚੀ ਇਹਨਾਂ ਵੀਰਾਂ ਬਾਰੇ ਨਹੀਂ ਪਤਾ।
ਇਹ ਜਗ੍ਹਾ ਭਾਜੀ ਤੁਹਾਡੀ ਆਪਣੀ ਸੀਗੀ?
ਨਹੀਂ, ਲਈ ਆ ਸਰ।
ਕੀ ਕਹਿੰਦੇ ਤੁਸੀਂ?
ਲਈ ਆ ਸਾਰੇ ਇਹ।
ਕਿਹਦੇ ਕੋਲ ਲਈ ਭਾਜੀ ਇਹ?
ਆ ਨਾਲ ਹੀ ਆ, ਸਾਡੀ ਗਲੀ 'ਚ ਹੀ ਆ ਭਾਜੀ ਉਹਨਾਂ ਕੋਲ।
ਕਿੰਨੇ ਦੀ ਲਈ ਭਾਜੀ ਇਹ?
ਚਾਰ ਲੱਖ ਦੀ।
ਚਾਰ ਲੱਖ ਦੀ।
ਹਾਂਜੀ
ਤੇ ਜਿਹੜੇ ਪੈਸੇ ਚਾਰ ਲੱਖ ਰੁਪਏ ਤੁਸੀਂ ਆਪਣੇ ਕੋਲੋਂ ਦਿੱਤੇ ਫਿਰ?
ਹਾਂਜੀ ਹਾਂਜੀ, ਜੋ ਮੇਰੇ ਕੋਲ ਪੂੰਜੀ ਸੀਗੀ ਬਸ ਦੇ ਦਿੱਤੀ ਭਾਜੀ ਇੱਥੇ। ਮੈਂ ਇਕੱਲਾ ਹੀ ਆ ਸਰ, ਬਸੀ ਜਗ੍ਹਾ ਲਈ ਛੇ ਸਾਲ ਬਾਅਦ, ਇਹ ਪਤਾ ਨਹੀਂ ਇੱਥੇ ਕੁੰਜੀਆਂ ਇਕੱਠੀਆਂ ਕਰ ਕਰਕੇ।
ਕਿੰਨੇ? ਜਿਹੜਾ ਤੁਸੀਂ ਮਕਾਨ ਬਣਾ ਰਹੇ ਹੋ, ਫਿਰ ਤੇ ਜਿਹੜਾ ਖਰਚਾ ਆ ਰਿਹਾ ਇਹ ਕੌਣ ਕਰ ਰਿਹਾ?
ਹਾਂਜੀ, ਇਹ ਹੁਣ ਮੈਂ ਬਸ ਜਿਹੜੀ ਉਹ ਗੇੜਾ ਗੂੜਾ ਲਾਨਾ ਉਹਦਾ ਮਾੜਾ ਮੋਟਾ ਕਰੀ ਜਾਂਦਾ ਜੀ। ਤਦੇ ਕੰਧਾਂ ਚੱਕੀਆਂ ਸਰ ਗਰੀਬ ਨੇ। ਉਹ ਤਦੇ ਮੈਂ ਇਹਨਾਂ ਨੂੰ ਕਿਹਾ ਸੀ ਭਾਜੀ ਨੂੰ, ਮੈਂ ਕਿਹਾ ਮੇਰੀ ਮਾੜੀ ਮੋਟੀ help ਕਰਾ ਦਿਓ ਭਾਜੀ, ਵੀ ਮੈਂ ਛੱਤ ਉਹ ਪਾਣੀ ਆ, ਲੈਂਟਰ ਪਾਉਣਾ ਆ, ਗਰੀਬ ਦਾ ਕੋਈ ਮੇਰਾ ਸਰ ਜੂਗਾ। ਚਲੋ ਮੈਨੂੰ ਤਾਂ ਪੈਸਾ ਵੀ ਨਹੀਂ ਚਾਹੀਦਾ ਸਰ, ਵੀ ਭਾਵੇਂ ਆਪਣੇ ਕੋਲੋਂ ਚੀਜ਼ ਲੈ ਕੇ ਮੇਰੀ ਬਸ ਆਹ ਛੱਤ ਪੈ ਜਾਵੇ ਕੁਟੀਆ ਇੱਕ, ਮੈਂ ਬਹਿ ਜਾਊਂਗਾ ਜੀ ਬਸ। ਹੁਣ ਮੈਂ ਕਿਰਾਏ 'ਤੇ ਰਹਿੰਦਾ ਜੀ ਉੱਥੇ ਪਾਲੇ ਵਾਲ ਸਰ,
ਕਿੰਨਾ ਕਿਰਾਇਆ ਬਈ?
ਉੱਥੇ ਹਜ਼ਾਰ ਰੁਪਇਆ ਸਰ।
ਹੁਣ ਤੁਸੀਂ ਅੱਜ ਇੱਥੇ ਆਪ ਕੰਮ ਕਰ ਰਹੇ ਹੋ?
ਹਾਂਜੀ ਹਾਂਜੀ, ਨਾਲ ਮੈਂ ਲੱਗਾ ਆ ਸਰ, ਦੋ, ਇੱਕ ਮਿਸਤਰੀ ਆ, ਇੱਕ ਲੇਬਰ ਵਾਲਾ ਨਾਲ ਲਾਇਆ ਜੀ, ਨਾਲ ਮੈਂ ਲੱਗਾ ਆ।
ਠੀਕ ਹੈ। ਤੇ ਅੱਜ ਕੰਮ ਤੇ ਨਹੀਂ ਗਏ ਤੁਸੀਂ?
ਨਹੀਂ ਜੀ, ਆ ਪੁਰਾਣੀ ਇੱਟ ਉੱਟ ਸਾਰੀ ਆ ਕੱਢੀ ਉਹ ਆ, ਇੱਚੋਂ ਨਿਕਲੀ ਆ, ਸਾਰੇ ਇਹੀ ਲਾਈ ਜਾਂਦਾ ਜੀ ਪੁਰਾਣੀ। ਤੇ ਜਿੱਦਾਂ ਹੀ ਹਾਂਜੀ ਇੱਦਾਂ ਹੀ ਕਿਸੇ ਦਾ ਸਹਾਰਾ ਲੈ ਕੇ ਮਾੜਾ ਜਿਹਾ ਇੱਥੇ ਤੱਕਰ ਕੁੰਡੀ ਖੜੀ ਕੀਤੀ ਆ ਬਸ।
ਜਿਨ੍ਹਾਂ ਜਿਨ੍ਹਾਂ ਨੇ ਤੁਹਾਡੀ ਮਦਦ ਕੀਤੀ ਆ, ਦੱਸ ਸਕਦੇ ਹੋ ਉਹਨਾਂ ਬਾਰੇ?
ਹਾਂਜੀ ਹਾਂਜੀ ਹਾਂਜੀ, ਇੱਕ ਤਾਂ ਉਹ ਜਿੱਦਾਂ ਵੀ ਉਹ ਉੱਥੇ ਰੋਜ਼ ਦਾ ਸੀਗਾ ਪ੍ਰਧਾਨ, ਉਹਨੇ ਤੇ ਮੈਨੂੰ ਪੰਜ ਚਾਰ ਹਜ਼ਾਰ ਉਹਨੇ ਕਰਕੇ ਦਿੱਤਾ ਜੀ ਇੱਥੇ। ਉਹ ਜੋ ਵੀ ਆ ਉਹਦਾ ਮੈਂ ਸਰੀਆ ਸੁਰੀਆ ਲਿਆ ਸਾਰੇ, ਜਿੱਦਾਂ ਵੀ ਕੁਆੜੀਆਂ ਕੋ।
ਠੀਕ। ਹੋਰ
ਹੋਰ ਵੀ ਇੱਕ ਦੋ ਜਣਿਆਂ ਨੂੰ ਕਿਹਾ ਆ ਸਰ, ਵੀ ਉਹ ਕਹਿੰਦੇ ਅਸੀਂ ਤੇਰੀ help ਕਰ ਦਾਂਗੇ।
ਹੋਰ ਕਿਸੇ ਨੇ ਮਦਦ ਕੀਤੀ ਚਾਰ ਹਜ਼ਾਰ ਤੋਂ ਇਲਾਵਾ?
ਹਜੇ ਕੋਈ ਨਹੀਂ, ਹੋਰ ਨਹੀਂ ਕਿਸੇ ਨੇ ਕੀਤੀ ਕਿਹਾ, ਕੋਈ ਕਿਸੇ ਦੀ ਬਾਂਹ ਨਹੀਂ ਫੜਦਾ ਹੈਗਾ ਸਰ। ਉਹ ਗਰੀਬ ਬੰਦਾ ਆ ਜੀ, ਵੀ ਚਲੋ ਜੇ ਕਿਤੇ ਗਰੀਬ ਦੀ ਛੱਤ ਪੈ ਜਾਊਗੀ, ਕਦੀ ਜ਼ਿੰਦਗੀ 'ਚ ਮੈਂ ਅਹਿਸਾਨ ਨਹੀਂ ਭੁੱਲਦਾ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਜੀ ਅੱਜ Gharshankar ਸ਼ਹਿਰ ਦੇ ਵਿੱਚ ਖੜੇ ਹਾਂ ਤੇ ਵੀਰ ਦੇ ਦੁੱਖ ਨੂੰ ਆਪਾਂ ਦੇਖਦੇ ਹੋਏ ਆਪ ਜੀ ਦੇ ਅੱਗੇ ਬੇਨਤੀ ਕਰ ਰਹੇ ਹਾਂ। ਸੋ ਮੈਂ ਇਹ ਕਹੂੰਗਾ ਕਿ ਜੇ ਕੋਈ ਵੀ ਮੇਰਾ ਭੈਣ ਭਰਾ ਤਿਲ ਫੁੱਲ ਇਸ ਵੀਰ ਦੇ ਇਸ ਬਣਦੇ ਮਕਾਨ ਦੇ ਵਿੱਚ ਪਾਉਣਾ ਚਾਹੁੰਦਾ ਹੋਵੇ ਤਾਂ ਮੈਂ ਤੁਹਾਨੂੰ ਵੀਰ ਦਾ ਨੰਬਰ ਦੇਣ ਲੱਗਾ ਹਾਂ। ਭਾਈ ਆਪਣਾ ਨੰਬਰ ਬੋਲਿਓ।
ਅਠਾਨਵੇਂ ਸੱਤ ਸੌ ਸਤਾਸੀ ਚੌਵੀ ਤਿੰਨ ਪਝੱਤਰ ਜੀ।
ਕੀ ਨਾਂ ਤੁਹਾਡਾ?
ਮੰਗਤ ਰਾਮ ਜੀ।
ਮੰਗਤ ਰਾਮ।
ਹਾਂਜੀ ਹਾਂਜੀ,
ਮੰਗਤ ਰਾਮ ਵੀਰ ਦਾ ਨਾਂ ਆ ਅਠਾਨਵੇਂ ਸੱਤ ਸੌ
ਸਤਾਸੀ ਚੌਵੀ ਤਿੰਨ ਪਝੱਤਰ ਸਰ।
ਅਠਾਨਵੇਂ ਸੱਤ ਸੌ ਸਤਾਸੀ ਚੌਵੀ ਤਿੰਨ ਪਝੱਤਰ ਵੀਰ ਦਾ ਮੋਬਾਈਲ ਨੰਬਰ ਆ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਕੋਈ ਸੀਮੈਂਟ ਦਾ ਥੈਲਾ, ਕੋਈ ਸਰੀਆ, ਕੋਈ ਬਜਰੀ ਜਾਂ ਕੋਈ ਵੀ ਜਿਹੜਾ ਮੇਰਾ ਵੀਰ ਜਿੱਦਾਂ ਮਿਸਤਰੀ ਲੱਗੇ ਹੋਏ ਇਹਨਾਂ ਦੀ ਦਿਹਾੜੀ, ਕੋਈ ਵੀ ਜਿਹੜਾ ਤਿਲ ਫੁੱਲ ਤੁਸੀਂ ਇਸ ਵੀਰ ਨੂੰ ਦੇਣਾ ਚਾਹੁੰਦੇ ਹੋ, ਜ਼ਰੂਰ ਵੀਰ ਦੀ ਬਣਦੀ ਜਿਹੜੀ ਮਦਦ ਕਰਿਓ। ਸੋ ਮੈਂ ਆਪ ਜੀ ਦੇ ਅੱਗੇ ਹੀ ਬੇਨਤੀ ਕਰਦਾ। ਬਾਕੀ ਬਾਈ ਤੁਸੀਂ ਸੰਗਤ ਨੂੰ ਕੁਝ ਕਹਿਣਾ ਚਾਹੁੰਦੇ ਹੋ ਤਾਂ ਕਹਿ
ਮੈਂ ਇਹੀ ਕਹੂੰਗਾ ਸਰ, ਤੁਸੀਂ ਆਏ ਆ ਬਾਈ welcome, ਤੁਹਾਡੇ ਤੇ ਬਹੁਤ ਮਿਹਰਬਾਨੀ। ਮੈਂ ਭਗਵਾਨ ਤੁਹਾਨੂੰ ਇੰਨਾ ਦਵੇ ਭਰਾ ਨੂੰ ਮੇਰੇ ਇਹਦੇ ਭਾਜੀ ਨੇ ਜਿਹੜਾ ਮੇਰੇ ਭਾਈ ਦੇ ਸਿਰ ਤੇ ਹੱਥ ਰੱਖਿਆ, ਮੇਰੇ ਤੋਂ ਤਾਂ ਹੈਗਾ ਛੋਟਾ ਜੀ, ਮੈਂ ਤਾਂ ਭਰਾ ਸਮਝ ਕੇ ਇਹਨੂੰ ਕਿਹਾ ਸੀਗਾ, ਇਹਨੇ ਮੇਰੇ ਤੇ ਇੰਨਾ ਹੱਥ ਰੱਖਿਆ, ਮੇਰਾ ਇੱਕ ਕੁਟੀਆ ਬਣ ਜੂਵੇ ਬਸ, ਮੈਂ ਹੋਰ ਕੁਛ ਨਹੀਂ ਚਾਹੁੰਦਾ।
ਕੋਈ
ਹਾਂ, ਬੜੀ ਮਿਹਰਬਾਨੀ।
ਨਾ ਨਾ ਕੋਈ ਚੱਕਰ ਨਹੀਂ,
ਜ਼ਿੰਦਗੀ 'ਚ ਮੈਂ ਤੁਹਾਡਾ ਸਾਥ ਨਹੀਂ ਭੁੱਲਦਾ ਸਰ। ਕਹਿੰਦੇ ਹੁੰਦੇ ਕਿਸੇ ਟਿੱਬੇ ਨੂੰ ਚੱਕਿਆ ਭਗਵਾਨ ਰਾਤ ਨੂੰ ਆਵਾਜ਼ ਨਿਕਲਦੀ ਸਰ ਉਹਦੇ।
ਹੋ ਜਾਊਗਾ ਸਾਰਾ।
ਮੈਨੂੰ ਦੋ ਤਿੰਨ ਦਿਨ ਹੋ ਗਏ ਭਾਜੀ ਨੂੰ ਕਹਿੰਦੇ ਨੂੰ, ਮੈਂ ਕਿਹਾ ਭਾਜੀ ਮਿਸਤਰੀ ਲੱਗੇ ਹੋ, ਆ ਕੇ ਭਾਜੀ ਦੇਖ ਜਾਣ, ਚੈੱਕ ਕਰ ਜਾਣ। ਮੈਂ ਪੈਸਾ ਵੀ ਨਹੀਂ ਕੋਈ ਵੀ ਲੈਣਾ, ਮੈਨੂੰ ਬਸ ਆਹੀ ਆ ਮੇਰੇ ਪਾਸ ਇੱਕ ਕੁਟੀਆ ਪੈ ਜਾਵੇ, ਇੰਨਾ ਹੀ ਬਹੁਤ ਹੈ ਜੀ।
ਕੋਈ ਨਹੀਂ, ਮਾਲਕ ਕਰੂੰਗਾ ਭਾਜੀ ਕਿਰਪਾ। ਸੰਗਤ ਨੂੰ ਆਪਾਂ ਬੇਨਤੀ ਕਰਤੀ, ਸੰਗਤ ਜਲਦੀ ਤੋਂ ਜਲਦੀ ਤੁਹਾਡੇ ਨਾਲ ਖੜੂਗੀ।
ਠੀਕ ਆ ਸਰ, ਸ਼ੁਕਰੀਆ ਸਰ, ਮਿਹਰਬਾਨੀ।
ਧੰਨਵਾਦ ਜੀ।
ਠੰਡਾ ਠੰਡਾ ਮੰਗਾਨਾ ਸਰ, ਬਹੁਤ ਮਿਹਰਬਾਨੀ ਸਰ। ਭਗਵਾਨ ਤੁਹਾਨੂੰ ਵੀ ਬਹੁਤਾ ਦੇਵੇ।
ਠੀਕ ਹੈ ਜੀ।
ਇਹ ਸਰ ਜੀ ਆਏ ਆ, ਮੈਂ ਇਹਨਾਂ ਦਾ ਸਾਨ ਕਦੀ ਜ਼ਿੰਦਗੀ ਨਹੀਂ ਭੁੱਲਦਾ। ਮੈਂ ਸਿਰੋਂ ਇਹਨਾਂ ਦੀ ਸਾਰੀ ਜ਼ਿੰਦਗੀ ਸਾਨ ਨਹੀਂ ਭੁੱਲੂੰਗਾ, ਆਪਣੇ ਦਿਲੋਂ ਸੀਸਾਂ ਦਊਂਗਾ ਵੀ ਚਲੋ ਗਰੀਬ ਕਿਤੇ ਕੁਟੀਆ ਦੇ ਵਿੱਚ ਬਹਿ ਜਾਊਗਾ ਕਦੀ ਜ਼ਿੰਦਗੀ ਦੇ ਵਿੱਚ। ਆ ਜਿਹੜੇ ਆਏ ਆ ਮੇਰੇ ਭਰਾ ਸੱਜਣ, ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਇੱਥੇ ਜੋ ਬਹੁਤ ਮਿਹਰਬਾਨੀ ਮੇਰੇ ਤੇ ਆਏ ਆ, ਗਰੀਬ ਦੇ ਘਰ ਇੱਕ ਕੁੜੀਆ ਦੇ ਘਰ ਵਿੱਚ ਪੈਰ ਪਾ ਗਏ ਆ। ਚਲੋ ਇਹ ਮੇਰਾ ਆਪੇ ਸਭ ਕੁਝ ਬਣ ਜਾਣਾ ਹੈ, ਜਦ ਤੁਸੀਂ ਸਭ ਕੁਝ ਦੇਖ ਗਏ ਆ, ਕਰ ਗਏ, ਤੁਹਾਨੂੰ ਸਾਰਾ ਪਤਾ ਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।